ਬੜੀ ਦੁੱਖ ਦੀ ਗੱਲ ਆ ਵੀ ਇਹੋ ਜਿਹੀਆਂ ਘਟੀਆ ਕੰਮ ਜਿਹੜੇ ਆ ਬੀਜੇਪੀ ਹੀ ਕਰ ਸਕਦੀ ਆ ਔਰ ਬੀਜੇਪੀ ਦੇ ਸੰਸਦ ਹੀ ਕਰ ਸਕਦੇ ਆ। ਕਿਸੇ ਨੂੰ ਤੋੜ ਮਰੋੜ ਕੇ ਪੇਸ਼ ਕਰਨਾ, ਕਿਸੇ ਦੇ ਕਿਰਦਾਰ ਨੂੰ ਮਾੜਾ ਵਿਖਾਉਣਾ, ਕਿਸੇ ਦੇ ਕਿਰਦਾਰ ਨੂੰ ਚੰਗਾ ਵਿਖਾਉਣਾ, ਦੰਗੇ ਕਰਵਾਉਣੇ, ਲੜਾਈ ਕਰਾਉਣੀ, ਧਰਮ ਦੇ ਨਾਮ ਤੇ ਲੋਕਾਂ ਨੂੰ ਭੜਕਾਉਣਾ, ਆਪਸ ਚ ਵੰਡੀਆਂ ਪਾਉਣੀਆਂ। ਇਸੇ ਕਰਕੇ ਅੱਜ ਇਹਨਾਂ ਦੀ ਸੁਪਰ ਫਲਾਪ ਮੂਵੀ ਹੋ ਗਈ ਆ ਪੰਜਾਬ ਦੇ ਵਿੱਚ ਤੇ ਲੋਕਾਂ ਨੇ ਨਾ ਜੁੱਤੀਆਂ ਦੇ ਨਾਲ ਸਵਾਗਤ ਕੀਤਾ ਇਹਨਾਂ ਦਾ। ਇਤਿਹਾਸ ਦਿਖਾਓ ਜਿਹੜਾ ਸੱਚਾ ਇਤਿਹਾਸ ਆ, ਤੁਸੀਂ ਉਹ ਚੀਜ਼ਾਂ ਕਿਉਂ ਵਿਖਾਉਣੀਆਂ ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਆ? ਜਦੋਂ ਵੀ ਕੰਗਨਾ ਰਣੌਤ ਬੋਲਦੀ ਆ ਨਾ, ਜ਼ਹਿਰ ਉਗਲਦੀ ਆ। ਇਸ ਕਰਕੇ ਉਹਦਾ ਮਾਨਸਿਕ ਸੰਤੁਲਨ ਜਿਹੜਾ ਵਿਗੜ ਚੁੱਕਾ, ਉਹਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਆ, ਉਹਨੂੰ ਇਲਾਜ ਦੀ ਲੋੜ ਆ, ਫਿਲਮਾਂ ਦੀ ਲੋੜ ਨਹੀਂ ਆ। ਇਹੋ ਜਿਹੇ ਲੋਕਾਂ ਨੂੰ ਪਾਰਲੀਮੈਂਟ 'ਚ ਨਹੀਂ ਖੜੀਦਾ।
ਭਾਰਤੀ ਜਨਤਾ ਪਾਰਟੀ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਦੀ ਮੂਵੀ ਐਮਰਜੈਂਸੀ ਅੱਜ ਰਿਲੀਜ਼ ਹੋਈ ਹੈ, ਜਿਸ ਵਿੱਚ ਲੋਕਾਂ ਵੱਲੋਂ ਜੋ ਬਿਆਨ ਸਾਹਮਣੇ ਆ ਰਹੇ ਹਨ ਕਿ ਇਸ ਮੂਵੀ ਦੇ ਵਿੱਚ ਕਾਂਗਰਸ ਨੂੰ ਬਹੁਤ ਡਾਊਨਫਾਲ ਦਿਖਾਇਆ ਗਿਆ ਹੈ ਤੇ ਨਾਲ ਹੀ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੀ ਪਿੱਠ ਜਿਹੜੀ ਹੈ ਇਹ 'ਚ ਥਪਥਪਾਈ ਗਈ ਹੈ, ਜਿਸ ਨੂੰ ਲੈ ਕੇ ਓਬੀਸੀ ਦੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ। ਗੱਲਬਾਤ ਵੀ ਕਰਾਂਗੇ, ਕਿਉਂਕਿ ਲਗਾਤਾਰ ਹੀ ਸੋਨੂ ਜੰਡਿਆਲਾ ਹੋਣਾਂ ਨਾਲ ਅਸੀਂ ਗੱਲਬਾਤ ਵੀ ਕਰਦੇ ਰਹੇ ਹਾਂ ਕੰਗਨਾ ਰਣੌਤ ਦੀ ਇਸ ਮੂਵੀ ਨੂੰ ਲੈ ਕੇ। ਸੋਨੂ ਜੀ, ਲਗਾਤਾਰ ਹੀ ਐਮਰਜੈਂਸੀ ਮੂਵੀ ਸੀ, ਜਿਸ ਵਿੱਚ ਹੁਣ ਜੋ ਲੋਕਾਂ ਦੀ ਓਪੀਨੀਅਨ ਸਾਹਮਣੇ ਆ ਰਹੀ ਹੈ ਕਿ ਇਸ ਵਿੱਚ ਕਾਂਗਰਸ ਪਾਰਟੀ ਨੂੰ ਬਹੁਤ ਡਾਊਨ ਦਿਖਾਇਆ ਗਿਆ ਹੈ, ਭਾਰਤੀ ਜਨਤਾ ਪਾਰਟੀ ਨੇ ਆਪਣੀ ਪਿੱਠ ਥਪਥਪਾਈ ਹੈ। ਕੰਗਨਾ ਰਣੌਤ ਨੂੰ ਲੈ ਕੇ ਕੀ ਬਿਆਨ ਦੇਣਾ ਚਾਹੋਗੇ ਪਹਿਲਾਂ?
ਬੜੀ ਦੁੱਖ ਦੀ ਗੱਲ ਆ ਵੀ ਇਹੋ ਜਿਹੀਆਂ ਘਟੀਆ ਕੰਮ ਜਿਹੜੇ ਆ ਬੀਜੇਪੀ ਹੀ ਕਰ ਸਕਦੀ ਆ ਔਰ ਬੀਜੇਪੀ ਦੇ ਸੰਸਦ ਹੀ ਕਰ ਸਕਦੇ ਆ। ਕਿਸੇ ਨੂੰ ਤੋੜ ਮਰੋੜ ਕੇ ਪੇਸ਼ ਕਰਨਾ, ਕਿਸੇ ਦੇ ਕਿਰਦਾਰ ਨੂੰ ਮਾੜਾ ਵਿਖਾਉਣਾ, ਕਿਸੇ ਦੇ ਕਿਰਦਾਰ ਨੂੰ ਚੰਗਾ ਵਿਖਾਉਣਾ, ਦੰਗੇ ਕਰਵਾਉਣੇ, ਲੜਾਈ ਕਰਾਉਣੀ, ਧਰਮ ਦੇ ਨਾਮ ਤੇ ਲੋਕਾਂ ਨੂੰ ਭੜਕਾਉਣਾ, ਆਪਸ ਚ ਵੰਡੀਆਂ ਪਾਉਣੀਆਂ ਤੇ ਜਿਹੜੇ ਧਰਮ ਦੇ ਸਰਟੀਫਿਕੇਟ ਦੇਣੇ ਵੀ ਆਹ ਚੰਗਾ ਆ ਮਾੜਾ, ਉਹ ਇਹੀ ਕੰਮ ਕਰ ਸਕਦੇ ਹੋ, ਅਸੀਂ ਤੇ ਕਰ ਨਹੀਂ ਸਕਦੇ। ਸਾਡਾ ਕੰਮ ਆ ਜੋੜਨਾ। ਸ਼੍ਰੀ ਰਾਹੁਲ ਗਾਂਧੀ ਜੀ ਨੇ ਮੁਹੱਬਤ ਦੀ ਦੁਕਾਨ ਖੋਲੀ ਆ ਔਰ ਸਾਡਾ ਕੰਮ ਹੈ ਇਨਸਾਨੀਅਤ ਦੇ ਨਾਤੇ ਸਾਰਿਆਂ ਨੂੰ ਪਿਆਰ ਕਰਨਾ ਔਰ ਹਰ ਕਿਸੇ ਨੂੰ ਨਾਲ ਲੈ ਕੇ ਚੱਲਣਾ। ਸਾਡਾ ਕੰਮ ਨਫ਼ਰਤ ਫੈਲਾਉਣਾ ਨਹੀਂ, ਕਿਉਂਕਿ ਇਹ ਨਫ਼ਰਤ ਫੈਲਾਉਣ ਵਾਲੇ ਲੋਕ ਆ। ਇਸੇ ਕਰਕੇ ਅੱਜ ਇਹਨਾਂ ਦੀ ਸੁਪਰ ਫਲਾਪ ਮੂਵੀ ਹੋ ਗਈ ਆ ਪੰਜਾਬ ਦੇ ਵਿੱਚ ਤੇ ਲੋਕਾਂ ਨੇ ਨਾ ਜੁੱਤੀਆਂ ਦੇ ਨਾਲ ਸਵਾਗਤ ਕੀਤਾ ਇਹਨਾਂ ਦਾ। ਪੰਜਾਬ ਦੇ ਲੋਕਾਂ ਨੇ ਅੱਜ ਏਕਾ ਵਿਖਾ ਕੇ ਸਾਬਤ ਕਰਤਾ ਵੀ ਅਸੀਂ ਤੁਹਾਡੀਆਂ ਗੱਲਾਂ 'ਚ ਆਉਣ ਵਾਲੇ ਨਹੀਂ, ਠੀਕ ਹੈ ਨਾ? ਤੁਹਾਡੀਆਂ ਗੱਲਾਂ ਤੇ ਤੁਹਾਨੂੰ ਇਹ ਜਿਹੜਾ ਤੁਸੀਂ ਕੰਮ ਕੀਤਾ ਵਾ, ਇਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਵੀ ਤੁਹਾਡਾ ਏਜੰਡਾ ਹੀ ਇਹ ਆ, ਲੋਕਾਂ ਨੂੰ ਤੋੜਨਾ ਕਿੱਦਾਂ, ਪਾੜਨਾ ਕਿੱਦਾਂ। ਅੱਜ ਇਹਨਾਂ ਦੀ ਪਾਰਟੀ ਦੇ ਲੀਡਰਾਂ ਨੂੰ ਵੀ ਪਤਾ ਲੱਗ ਗਿਆ ਕਿੰਨੇ ਡਰਾਮੇ ਕਰਕੇ, ਕੀ ਕੁਛ ਕਰਕੇ ਫਿਲਮ ਲਾਈ, ਪਰ ਪੰਜਾਬ ਦੇ ਵਿੱਚ ਕੀ ਅੱਜ ਪੂਰੇ ਦੇਸ਼ ਦੇ ਵਿੱਚ ਸੁਪਰ ਫਲਾਪ ਫਿਲਮਾਂ ਦੇ ਵਿੱਚ ਜਿਹੜਾ ਇਸ ਮੈਂਬਰ ਪਾਰਲੀਮੈਂਟ ਦਾ ਨਾਮ ਜੁੜ ਗਿਆ।
ਲੇਕਿਨ ਲੇਕਿਨ ਸੋਨੂ ਜੀ, ਇਹ ਪਹਿਲੀ ਮੂਵੀ ਨਹੀਂ, ਇਸ ਤੋਂ ਪਹਿਲਾਂ ਵੀ ਮਨਮੋਹਨ ਸਿੰਘ ਹੁਣਾਂ ਦੇ ਨਾਮ ਤੇ ਮੂਵੀ ਬਣੀ ਸੀਗੀ। ਉਸ ਤੋਂ ਬਾਅਦ ਲਗਾਤਾਰ ਹੀ ਜੇ ਪਾਕਿਸਤਾਨ ਤੇ ਜਾਂ ਅਟੈਕ ਕੀਤਾ ਗਿਆ ਸੀ, ਉਸ ਤੇ ਮੂਵੀ ਬਣੀ ਸੀਗੀ, ਔਰ ਬੀਜੇਪੀ ਨੂੰ ਹਮੇਸ਼ਾ ਹੀ ਫੇਮ 'ਚ ਵਿਖਾਇਆ ਜਾ ਰਿਹਾ। ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਨੂੰ ਵਾਈਟ ਵਾਸ਼ ਕਰਨ ਦੀ ਕੋਸ਼ਿਸ਼ ਤੇ ਨਹੀਂ ਮਾਈਂਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ, ਮਾਨਸਿਕ ਰੋਗੀ ਲੋਕ ਆ, ਇਹਨਾਂ ਨੂੰ ਨਹੀਂ ਪਤਾ ਭਾਰਤ ਦਾ ਇਤਿਹਾਸ। ਇਸ ਦੇਸ਼ ਦਾ ਬਹੁਤ ਵੱਡਾ ਇਤਿਹਾਸ ਆ। ਇਤਿਹਾਸ ਦਿਖਾਓ ਜਿਹੜਾ ਸੱਚਾ ਇਤਿਹਾਸ ਆ। ਤੁਸੀਂ ਉਹ ਚੀਜ਼ਾਂ ਕਿਉਂ ਵਿਖਾਉਣੀਆਂ ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਆ? ਲੋਕ ਬਹੁਤ ਪੰਜਾਬ ਦੇ ਸਿਆਣੇ ਔਰ ਸੂਝਵਾਨ ਆ, ਲੋਕਾਂ ਨੂੰ ਪਤਾ ਧਰਮ ਦੇ ਨਾਮ ਤੇ ਰਾਜਨੀਤੀ ਨਹੀਂ ਚੱਲਦੀ। ਧਰਮ ਬਹੁਤ ਵੱਡਾ ਵਾ, ਧਰਮ ਦਾ ਸਤਿਕਾਰ ਕਰਨਾ। ਮਹਾਰਾਜ ਨੇ ਕਿਹਾ, ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਸਭ ਦਲੇ ਮਲੇ। ਕਿਉਂਕਿ ਧਰਮ ਦਾ ਸਤਿਕਾਰ ਕਰੋ, ਧਰਮ ਨੂੰ ਰਾਜਨੀਤੀ ਦੇ ਵਿੱਚ ਨਾ ਲਿਆਓ। ਤੁਸੀਂ ਦੇਖਿਆ ਧਰਮ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਵੀ ਰਾਜਨੀਤੀ ਲਿਆਈ, ਉਹਨਾਂ ਦੇ ਕੀ ਬਣਿਆ। ਇਸ ਕਰਕੇ ਓਨਾ ਕੁ ਕਰਨਾ ਚਾਹੀਦਾ ਜਿੰਨਾ ਕੁ ਸਹਿ ਸਕੀਏ। ਲੋੜ ਤੋਂ ਵੱਧ ਕਰਨਾ ਵੀ ਕਿਸੇ ਵੇਲੇ ਇਨਸਾਨ ਨੂੰ ਨਾ ਉਹ ਭਾਰੀ ਪੈ ਜਾਂਦਾ। ਹੁਣ ਉਹੀ ਇਹਨਾਂ ਤੇ ਹੋਇਆ। ਇਹਨਾਂ ਨੇ ਆਪ ਹੀ ਪ੍ਰੋਡਿਊਸ ਕੀਤੀ ਸੀ ਆਪਣੇ ਵੱਲੋਂ ਤੇ ਇਹਨਾਂ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਜਿਹੜਾ ਨਫ਼ਰਤ ਦਾ ਨਤੀਜਾ ਇਹਨਾਂ ਨੂੰ ਦੇਤਾ, ਲੋਕਾਂ ਨੇ ਮੁਹੱਬਤ ਵਿਖਾਈ। ਲੋਕੀ ਕਹਿੰਦੇ ਵੀ ਅਸੀਂ ਇਹੋ ਜਿਹੀਆਂ ਫਿਲਮਾਂ ਦਾ ਬਾਈਕਾਟ ਕਰਦੇ ਜਿਹਦੇ ਤੋਂ ਕੋਈ ਸੇਧ ਹੀ ਨਹੀਂ ਮਿਲਣੀ, ਕੋਈ ਸਿੱਖਿਆ ਹੀ ਨਹੀਂ ਮਿਲਣੀ, ਤੁਸੀਂ ਨਫ਼ਰਤ ਫੈਲਾ ਰਹੇ। ਜਦੋਂ ਵੀ ਕੰਗਨਾ ਰਣੌਤ ਬੋਲਦੀ ਆ ਨਾ, ਜ਼ਹਿਰ ਉਗਲਦੀ ਆ। ਇਹਦੇ ਮੂੰਹ ਚੋਂ ਕਦੀ ਤੁਸੀਂ ਚੰਗੀ ਗੱਲ ਨਹੀਂ ਸੁਣੋਗੇ। ਜਿਹੜੀ ਖੁਦ ਨਸ਼ੇ ਕਰਦੀ ਹੋਵੇ ਤੇ ਉਹ ਦੂਜਿਆਂ ਨੂੰ ਕਹਿੰਦੀ ਹੋਵੇ ਵੀ ਇਹ ਸਟੇਟ ਚੋਂ ਨਸ਼ੇ ਆਉਂਦੇ ਆ। ਇਸ ਕਰਕੇ ਉਹਦਾ ਮਾਨਸਿਕ ਸੰਤੁਲਨ ਜਿਹੜਾ ਵਿਗੜ ਚੁੱਕਾ, ਉਹਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਆ, ਉਹਨੂੰ ਇਲਾਜ ਦੀ ਲੋੜ ਹੈ, ਫਿਲਮਾਂ ਦੀ ਲੋੜ ਨਹੀਂ ਆ। ਇਹੋ ਜਿਹੇ ਲੋਕਾਂ ਨੂੰ ਪਾਰਲੀਮੈਂਟ 'ਚ ਨਹੀਂ ਖੜੀਦਾ। ਤੁਸੀਂ ਦੇਖਿਆ ਜਦੋਂ ਪਾਰਲੀਮੈਂਟ ਦੇ ਵਿੱਚ, ਇਹੀ ਸਾਡੇ ਦੇਸ਼ ਦੀ ਪਾਰਲੀਮੈਂਟ ਸੀ, ਜਦੋਂ ਬੰਬ ਡਿੱਗਾ ਸੀ ਤੇ ਇਹਨਾਂ ਦਾ ਕੋਈ ਵੀ ਨੁਮਾਇੰਦਾ ਅਗਾੜੀ ਇਹ ਦੇਸ਼ ਭਗਤਾਂ ਦਾ? ਅੰਮ੍ਰਿਤਸਰ ਦਾ ਮੈਂਬਰ ਪਾਰਲੀਮੈਂਟ ਸੀ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਅਗਾੜੀ ਹੋ ਗਿਆ ਸੀ। ਉਹਨੂੰ ਤੇ ਵਿਚਾਰੇ ਨੂੰ ਕਦੇ ਮੋਦੀ ਸਾਹਿਬ ਨੇ ਕਿਹਾ ਨਹੀਂ ਵੀ ਇਹ ਦੇਸ਼ ਭਗਤ ਨੇ। ਸਾਨੂੰ ਪੰਜਾਬੀਆਂ ਨੂੰ ਦੇਸ਼ ਭਗਤੀ ਬਾਰੇ ਦੱਸਣ ਦੀ ਲੋੜ ਨਹੀਂ ਆ। ਇੰਡੀਆ ਗੇਟ ਤੇ ਇਤਿਹਾਸ ਪੜ੍ਹੋ, ਲਾਲ ਕਿਲੇ ਤੇ ਪੜ੍ਹੋ, ਸਾਡਾ ਤੇ ਇਤਿਹਾਸ ਹੈ ਬਹੁਤ ਵੱਡਾ। ਅਸੀਂ ਇਹਨਾਂ ਤੋਂ ਕੀ ਸਰਟੀਫਿਕੇਟ ਲੈਣੇ ਆ? ਇਹ ਲੋਕ ਸਿਰਫ ਸਾਨੂੰ ਟਾਰਗੇਟ ਕਰ ਸਕਦੇ ਆ। ਸਿੱਖਾਂ ਨੂੰ ਜਿੰਨਾ ਮਰਜ਼ੀ ਮਾੜਾ ਵਿਖਾ ਲਓ, ਜਿੱਥੇ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾ ਕੇ, ਬੰਦ ਬੰਦ ਕਟਾ ਕੇ, ਇਹ ਖੂਨ ਦੇ ਨਾਲ ਜਿਹੜਾ ਵਾ ਸਾਡਾ ਇਤਿਹਾਸ ਲਿਖਿਆ ਗਿਆ, ਐਦਾਂ ਨਹੀਂ ਲਿਖਿਆ ਗਿਆ। ਤੇ ਜਿੱਥੇ ਦਸਵੇਂ ਪਾਤਸ਼ਾਹ ਨੇ ਆਪਣਾ ਖੂਨ ਪਾਇਆ ਹੋਵੇ ਜਿਸ ਬੂਟੇ ਨੂੰ, ਇਹੋ ਜਿਹੇ ਸੁਕਾ ਸਕਦੇ ਉਸ ਬੂਟੇ ਨੂੰ? ਇਹ ਓਨੀ ਕੁ ਕਰਨ ਜਿੰਨੀ ਕੁ ਲੋਕ ਬਰਦਾਸ਼ਤ ਕਰ ਸਕਣ। ਲੋਕਾਂ ਨੂੰ ਪਤਾ ਲੱਗ ਗਿਆ ਇਹਨਾਂ ਦਾ ਅਸਲੀ ਚਿਹਰਾ ਕੀ ਆ।
ਲੇਕਿਨ ਲੱਗਦਾ ਨਹੀਂ ਹੈ ਕਿ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਸੀਗੀ, ਲੱਗਦਾ ਨਹੀਂ ਉਸ ਨੂੰ ਹੀ ਪ੍ਰੋਪਗੈਂਡਾ ਬਣਾ ਕੇ ਜਿਹੜੀ ਚੀਜ਼ ਸਾਹਮਣੇ ਪੇਸ਼ ਕੀਤੀ ਗਈ?
ਉਹ ਜਦੋਂ ਵੀ ਇਲੈਕਸ਼ਨ ਆਉਂਦੀ ਹੈ, ਇਹਨਾਂ ਦਾ ਕੰਮ ਹੈ ਡਰਾਮੇਬਾਜ਼ਾਂ ਦਾ ਨਾ, ਇਹਨਾਂ ਦਾ ਏਜੰਡਾ ਹੁੰਦਾ ਇੱਕ, ਲੋਕਾਂ ਨੂੰ ਲੜਾਉਣਾ ਕਿੱਦਾਂ, ਵੰਡਣਾ ਕਿੱਦਾਂ। ਤੁਸੀਂ ਦੇਖੋ ਵੀ ਅੱਜ ਦਿੱਲੀ ਦੇ ਵਿੱਚ ਇੱਕ ਸਿੱਖ ਨੂੰ ਇੰਚਾਰਜ ਲਾਇਆ ਗਿਆ, ਉਹ ਵੀ ਮਾਝੇ ਦੀ ਧਰਤੀ ਤੋਂ, ਅੰਮ੍ਰਿਤਸਰ ਤੋਂ, ਔਰ ਕਿੰਨਾ ਕਾਂਗਰਸ ਨੇ ਸਤਿਕਾਰ ਦਿੱਤਾ।
ਇਹ ਲੋਕ ਜਿਹੜੇ ਆ ਇਹ ਸਤਿਕਾਰ ਨਹੀਂ ਦੇ ਸਕਦੇ, ਇਹ ਨਫ਼ਰਤ ਹੀ ਫੈਲਾ ਸਕਦੇ ਆ।
ਲੇਕਿਨ ਮੋਦੀ ਸਾਹਿਬ ਤੇ ਕਹਿੰਦੇ ਮੈਂ ਪੰਜਾਬ ਦੇ ਨਾਲ ਆ, ਪੰਜਾਬੀਆਂ ਦੇ ਨਾਲ ਆ। ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਬਿਆਨ ਦਿੰਦੇ ਨੇ ਉਹ ਬੀਜੇਪੀ ਵੀ ਕਹਿੰਦੇ ਕਿ ਬੀਜੇਪੀ ਵੀ ਕਹਿੰਦੀ ਹੈ ਕਿ ਅਸੀਂ ਕੰਗਨਾ ਰਣੌਤ ਦੇ ਬਿਆਨਾਂ ਨਾਲ ਇਤਫਾਕ ਨਹੀਂ ਰੱਖਦੇ, ਲੱਗਦਾ ਨਹੀਂ?
ਫਿਰ ਉਹਨੂੰ ਪਾਰਟੀ ਚੋਂ ਕੱਢ ਕੇ ਉਹਦਾ ਇਲਾਜ ਲੂਜ ਕਰਾਉਣ, ਕਿਸੇ ਪਾਗਲਖਾਨੇ ਦਾਖਲ ਕਰਾਉਣ। ਉਹਨੂੰ ਇਹੋ ਜਿਹੀ ਨੂੰ ਰੱਖਿਆ ਕਿ ਉੱਥੇ ਜਿਹਦੇ ਦਿਮਾਗੀ ਸੰਤੁਲਨ ਖਰਾਬ, ਕੱਲ ਨੂੰ ਪਾਰਲੀਮੈਂਟ 'ਚ ਕੋਈ ਹਰਕਤ ਕਰ ਦੂ ਗਲਤ। ਜੇ ਉਹਨੂੰ ਮਤਲਬ ਪਤਾ ਹੀ ਕੁਛ ਨਹੀਂ ਕਿਹੜੇ ਵੇਲੇ ਕਿੱਥੇ ਕੀ ਬੋਲਣਾ, ਏਡੀ ਉਹ ਸਿਆਣੀ ਨਹੀਂ ਆ, ਤੇ ਇਹੋ ਜਿਹੇ ਬੇਵਕੂਫ ਲੋਕਾਂ ਨੂੰ ਟਿਕਟਾਂ ਦੇ ਕੇ ਤੁਸੀਂ ਕਾਹਦੇ ਲਈ ਰੱਖਿਆ? ਇਹਨਾਂ ਦੇ ਆਏ ਦਿਨ ਕੋਈ ਨਾ ਕੋਈ ਵਿਵਾਦਤ ਬਿਆਨ, ਕੋਈ ਨਾ ਕੋਈ ਵਿਵਾਦਤ ਬਿਆਨ। ਕੀ ਚੰਗਾ ਕੰਮ ਇਹਨਾਂ ਕੀਤਾ? ਇਹਨਾਂ ਦੀ ਦੇਣ ਕੀ ਇੱਕ ਵੀ ਦੇਸ਼ ਨੂੰ? ਇਹਨਾਂ ਦੀ ਕੋਈ ਦੇਸ਼ ਨੂੰ ਦੇਣ ਨਹੀਂ ਆ। ਡਾਕਟਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਜਿਸ ਵੇਲੇ ਦੇਸ਼ ਆਰਥਿਕ ਪੱਖੋਂ ਕਮਜ਼ੋਰ ਹੋ ਗਿਆ ਸੀ ਤੇ ਉਹਨਾਂ ਨੇ ਆਪਣਾ ਜੀ ਜਾਨ ਲਾ ਕੇ ਇਸ ਦੇਸ਼ ਨੂੰ ਆਰਥਿਕ ਪੱਖੋਂ ਮਜ਼ਬੂਤ ਕੀਤਾ, ਔਰ ਅੱਜ ਦੇਸ਼ ਦੀ ਦੁਨੀਆ ਯਾਦ ਕਰਦੀ, ਵਰਲਡ ਦੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ, ਤੇ ਇਹਨਾਂ ਦੇ ਜਿੰਦੇ ਜੀ ਇਹਨਾਂ ਨੂੰ ਲਾਹਨਤਾਂ ਪਾਉਂਦੇ ਲੋਕੀ। ਇਸ ਕਰਕੇ ਪਤਾ ਲੱਗ ਜਾਂਦਾ ਵੀ ਬੰਦੇ ਦਾ ਕਿਰਦਾਰ ਕਿੱਡਾ ਵੱਡਾ, ਸੋਚ ਕਿੱਡੀ ਵੱਡੀ। ਸਿੱਖ ਇੱਕ ਸਿੱਖਿਆ ਵਾ, ਉਸ ਨੂੰ ਧਾਰਨ ਕਰਨਾ ਬੜਾ ਜ਼ਰੂਰੀ। ਸਿੱਖਾਂ ਨੂੰ ਬਦਨਾਮ ਕਰਨਾ ਕੀ ਹੋ ਜੂ? ਜਦੋਂ ਕੋਵਿਡ ਆਇਆ ਸੀਗਾ ਉਦੋਂ ਇਹੀ ਸਿੱਖ ਸੀ ਜਿਹੜੇ ਉੱਥੇ ਸੀ, ਬਾਰਡਰਾਂ ਤੇ ਇਹੀ ਸਿੱਖ ਸੀ, ਤੇ ਉਹਨਾਂ ਸਿੱਖਾਂ ਤੇ ਤੁਸੀਂ ਫਿਲਮਾਂ ਬਣਾ ਕੇ ਪੇਸ਼ ਕਰੋਗੇ ਜੀ ਉੱਥੇ ਅੱਤਵਾਦ ਹੈ ਜੀ ਉੱਥੇ। ਕੀ ਤੁਹਾਨੂੰ ਲੱਗਾ ਕੋਈ ਪੰਜਾਬ ਦੇ ਵਿੱਚ ਮਾਹੌਲ ਖਰਾਬ ਐਮਰਜੈਂਸੀ ਵਾਲਾ ਲੱਗਾ ਮਾਹੌਲ? ਪੀਸਫੁਲ ਸੂਬਾ ਸਾਡਾ, ਠੀਕ ਹੈ। ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਗਈ, ਉਹ ਬੇਵਕੂਫੀ ਸਰਕਾਰ ਦੀ ਕਰਕੇ। ਇੱਥੇ ਜਿਹੜੀ ਸਰਕਾਰ ਹੈ ਬੀ ਟੀਮ ਹੀ ਹੈ ਇਹਨਾਂ ਦੀ, ਉਹ ਉਹ ਹਰ ਸਟੇਟ ਦੇ ਵਿੱਚ ਹੁੰਦਾ ਵਾ। ਇਹ ਇਹ ਨਹੀਂ ਵੀ ਤੁਸੀਂ ਇਹੋ ਜਿਹੀਆਂ ਫਿਲਮਾਂ ਵਿਖਾ ਕੇ ਤੇ ਦੂਜੀਆਂ ਸਟੇਟਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੋ, ਇਹ ਬਹੁਤ ਮਾੜੀ ਗੱਲ ਹੈ ਔਰ ਲੋਕਾਂ ਨੇ ਬਾਈਕਾਟ ਕਰਦਾ ਇਸ ਦੀ ਫਿਲਮ ਦਾ। ਔਰ ਜੇ ਵਾਕਈ ਬੀਜੇਪੀ ਕਿਸੇ ਸਟੈਂਡ ਤੇ ਹੈਗੀ ਆ, ਜਾਖੜ ਸਾਹਿਬ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਿਆਨ, ਬਿੱਟੂ ਸਾਹਿਬ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਿਆਨ, ਉਹ ਗਰੇਵਾਲ ਸਾਹਿਬ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਿਆਨ, ਉਹ ਵੇਂਦੇ ਰਹਿੰਦੇ ਵੀ ਕੋਈ ਗੱਲ ਸਾਨੂੰ ਟਾਈਮ ਮਿਲ ਜੇ ਵੀ ਅਸੀਂ ਕੈਮਰੇ ਸਾਹਮਣੇ ਆਈਏ ਕਦੋਂ ਤੇ ਕਿਸੇ ਨੂੰ ਗਾਲਾਂ ਕਿੱਦਾਂ ਕੱਢੀਏ, ਲਾਹਨਤਾਂ ਕਦੋਂ ਪਾਈਏ। ਹੁਣ ਇਹਨਾਂ ਦੇ ਆਪਣਿਆਂ ਬਾਰੇ ਕੀ ਖਿਆਲ ਹੈ, ਸਟੈਂਡ ਜ਼ਰੂਰ ਸਪਸ਼ਟ ਕਰਨ, ਕਿਉਂਕਿ ਜਦੋਂ ਕਿਤੇ ਇਹਨਾਂ ਦੇ ਆਪਣੇ ਦੀ ਵਾਰੀ ਆਉਂਦੀ ਫਿਰ ਇੱਕ ਨੇ ਪਤਾ ਨਹੀਂ ਕਿਹੜੀ ਗੁਫਾ ਬਣਾਈ ਆ, ਉੱਥੇ ਜਾ ਕੇ ਭਗਤੀ ਕਰਨ ਡੈ ਪੈਂਦੇ। ਤੇ ਵਾਕਿਆ ਹੀ ਜੇ ਇਹਨਾਂ 'ਚ ਥੋੜਾ ਬਹੁਤਾ ਵੀ ਪੰਜਾਬ ਪ੍ਰਤੀ ਦਰਦ ਹੈਗਾ ਤੇ ਇਹਨੂੰ ਬਰਖਾਸਤ ਕਰਨ ਪਾਰਟੀ ਚੋਂ ਔਰ ਇਹਦਾ ਇਲਾਜ ਲੂਜ ਕਰਾਉਣ ਕਿਤੇ 'ਚ ਜਾ ਕੇ ਡੱਲੇਵਾਲ ਸਾਹਿਬ ਦੇ ਕੋਲ ਖਲੋਣ। ਉਹ ਵੀ ਇਸ ਦੇਸ਼ ਦੇ ਨੇ ਜਿਹੜੇ ਅੱਜ ਤੁਹਾਡੇ ਕਰਕੇ, ਤੁਹਾਡੀਆਂ ਮਾੜੀਆਂ ਨੀਤੀਆਂ ਕਰਕੇ ਮਰਨ ਵਰਤ ਤੇ ਬੈਠੇ ਨੇ। ਉਹ ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਆ। ਜਿਸ ਦੇਸ਼ ਦੇ ਵਿੱਚ ਤੁਹਾਡੇ ਦੇਸ਼ ਦੇ ਨਾਗਰਿਕ ਔਰ ਕਿਸਾਨ ਜਿਹੜਾ ਅੰਨਦਾਤਾ ਵਾ, ਉਹ ਢਿੱਡ ਭਰਦਾ ਲੋਕਾਂ ਦਾ, ਉਹ ਹੀ ਮਰਨ ਵਰਤ ਤੇ ਬੈਠਾ ਹੋਵੇ ਤਾਂ ਫਿਰ ਕਿੰਨਾ ਕੁ ਤੁਹਾਡੇ ਤੋਂ ਇਨਸਾਫ ਦੀ ਮੰਗ ਕਰ ਸਕਦੇ?
ਲੇਕਿਨ ਫਰਸਟ੍ਰੇਸ਼ਨ ਤੇ ਵੀ ਨਜ਼ਰ ਆ ਹੀ ਰਹੀ ਹੈ। ਫੇਸਬੁੱਕ ਦੇ ਉੱਤੇ ਬਹੁਤ ਸਾਰੇ ਕਮੈਂਟ ਕੀਤੇ ਜਾ ਰਹੇ ਕੰਗਨਾ ਰਣੌਤ ਵੱਲੋਂ ਔਰ ਲਗਾਤਾਰ ਹੀ ਉਹਨਾਂ ਵੱਲੋਂ ਟਵੀਟ ਕੀਤੇ ਜਾ ਰਹੇ ਨੇ। ਫਰਸਟ੍ਰੇਸ਼ਨ ਤੇ ਨਜ਼ਰ ਆ ਹੀ ਰਹੀ ਹੈ ਉਹਨਾਂ ਦੀ।
ਉਹ ਤੇ ਪਤਾ ਹੀ ਆ ਹੁਣ ਸਾਰਾ ਜੋ ਸੁਪਰ ਫਲॉप ਹੀ ਹੋ ਗਈ। ਦੇਖੋ, ਕੰਡੇ ਬੀਜੋਗੇ ਕੰਡੇ ਉੱਗਣਗੇ, ਫੁੱਲ ਬੀਜੋਗੇ ਫੁੱਲ ਉੱਗਣਗੇ। ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ। ਉਹਦੀ ਨਿਗਾਹ ਜੇ ਹੋਵੇ ਫਿਰ ਪਾਣੀ ਉੱਚਿਆਂ ਵੱਲ ਨੂੰ ਵਗਦੇ ਨੇ, ਕਿਉਂਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਵਾ। ਜੇ ਉਹਦੀ ਕਿਰਪਾ ਹੋਵੇ ਨਾ ਪ੍ਰਮਾਤਮਾ ਦੀ, ਸਹੀ ਨੀਅਤ ਹੋਵੇ ਤੇ ਪਾਣੀ ਉੱਚਿਆਂ ਵੱਲ ਨੂੰ ਵੀ ਚੜਾ ਦਿੰਦਾ। ਤੇ ਇਹਨਾਂ ਦੀ ਨੀਅਤ ਮਾੜੀ ਸੀ, ਉਹ ਮਾੜੀ ਨੀਅਤ ਕਰਕੇ ਸੁਪਰ ਫਲॉਪ ਫਿਲਮ ਹੋਈ ਆ। ਤੇ ਹੁਣ ਤੁਸੀਂ ਦੇਖਿਓ, ਪਤਾ ਲੱਗ ਜੂ, ਅਕਲ ਟਿਕਾਣੇ ਆਜੂ ਇਹਨੂੰ ਵੀ ਧਰਮ ਦੇ ਨਾਮ ਤੇ ਲੋਕਾਂ 'ਚ ਵੰਡੀਆਂ ਕਿੱਦਾਂ ਪਾਈਦੀਆਂ। ਗਲਤ ਕੰਮ ਨਹੀਂ ਕਰਨਾ ਚਾਹੀਦਾ। ਅਸੀਂ ਇਸ ਦੇਸ਼ ਦੇ ਵਿੱਚ ਸਾਰੇ ਇੱਕ ਆ ਔਰ ਇਸ ਦੇਸ਼ ਦੇ ਵਿੱਚ ਜੇ ਤੁਸੀਂ ਨਫ਼ਰਤ ਫੈਲਾਓਗੇ ਤੇ ਅਸੀਂ ਕਿੱਥੋਂ ਤੱਕ ਇਸ ਦੇਸ਼ ਦੇ ਨਾਗਰਿਕ ਹੋ ਸਕਦੇ ਹਾਂ?
ਲੇਕਿਨ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਸੀਨ ਕੱਟ ਵੀ ਕਰ ਦਿੱਤੇ ਗਏ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨੂੰ ਲੈ ਕੇ।
ਆਪਾਂ ਬਣਾਉਣੀ ਹੀ ਕਿਉਂ?
ਕਿਉਂ ਕੰਮ ਕਰਨਾ? ਨਾ ਤੇ ਉਹਦਾ ਸਿੱਖ ਕਮਿਊਨਿਟੀ ਨਾਲ ਇਹਦੀ ਬਣਦੀ ਆ, ਨਾ ਇਹਦੀ ਕਾਂਗਰਸ ਨਾਲ ਬਣਦੀ ਆ, ਫਿਰ ਐਡਾ ਇਹਨੂੰ ਦਰਦ ਕਾਹਦਾ ਆ? ਨਾ ਤੇ ਇਹਨੂੰ ਸਿੱਖਾਂ ਦਾ ਦਰਦ ਆ, ਨਾ ਇਹਨੂੰ ਕਾਂਗਰਸ ਦਾ।
ਉਹ ਕਹਿੰਦੇ ਨੇ ਕਿ ਬੀਜੇਪੀ ਨੂੰ ਵਧੀਆ ਦਿਖਾਇਆ ਨਾ ਵਿੱਚ, ਤਾਂ ਕਰਕੇ
ਤੇ ਫਿਰ ਬੀਜੇਪੀ ਨੂੰ ਉਹ ਤੇ ਇਹਨਾਂ ਦਾ ਨਾ ਸਾਰਾ, ਇਹਨਾਂ ਦੀ ਪਾਲਿਸੀ ਆ, ਇਹਨਾਂ ਦੀ ਪਾਲਿਸੀ ਆ ਕਿ ਦੇਸ਼ ਦੇ ਵਿੱਚ ਤੋੜਨਾ ਕਿੱਦਾਂ, ਤੋੜੋ ਰਾਜਨੀਤੀ ਕਰੋ। ਮਹਾਰਾਜ ਨੇ ਸਾਨੂੰ ਜੋੜਨਾ ਸਿਖਾਇਆ, ਸਿੱਖ ਹਮੇਸ਼ਾ ਜੋੜਦਾ ਵਾ, ਕਿਸੇ ਨੂੰ ਤੋੜਦਾ ਨਹੀਂ। ਸਾਨੂੰ ਤੇ ਸ਼ਰਮ ਆਉਂਦੀ ਆ ਕਿ ਅਸੀਂ ਕਿਹਦੇ ਖਿਲਾਫ ਬੋਲਣ ਡਏ ਆ, ਇਹਦੀ ਕੀ ਔਕਾਤ ਆ। ਕਹਿੰਦੇ ਨਮਕ ਸਵਾਦ ਅਨੁਸਾਰ, ਗੱਲ ਔਕਾਤ ਅਨੁਸਾਰ। ਇਹਦੀ ਇੰਨੀ ਔਕਾਤ ਨਹੀਂ ਹੈਗੀ। ਸਿੱਖ ਦਾ ਕਿਰਦਾਰ ਬਹੁਤ ਵੱਡਾ ਵਾ ਔਰ ਅਸੀਂ ਸੂਰਬੀਰ ਯੋਧਿਆਂ ਦੀ ਉਸ ਧਰਤੀ ਤੋਂ ਬਿਲੋਂਗ ਕਰਦੇ, ਇਸ ਦੇਸ਼ ਦੇ ਲਈ ਸ਼ਹਾਦਤ ਦੇਣ ਲਈ ਸਭ ਤੋਂ ਪਹਿਲਾਂ ਅਸੀਂ ਅੱਗੇ ਹੁੰਨੇ। ਇਹੋ ਜਿਹਾ ਤੋਂ ਸਰਟੀਫਿਕੇਟ ਲੈਣੇ ਔਰ ਪਾਗਲ ਬੰਦੇ ਦੇ ਬਾਰੇ ਅਸੀਂ ਗੱਲ ਕਰੀਏ ਤਾਂ ਫਿਰ ਸਾਨੂੰ ਵੀ ਕਿਤੇ ਨਾ ਕਿਤੇ ਸ਼ਰਮ ਆਉਂਦੀ ਵੀ ਅਸੀਂ ਕਿਸ ਬਾਰੇ ਬੋਲ ਰਹੇ, ਜਿਹੜੀ ਹੈ ਹੀ ਪਾਗਲ।
ਕੀ ਲੱਗਦਾ ਤਵੱਜੋ ਦੇਣੀ ਘਟਾ ਦੇਣੀ ਚਾਹੀਦੀ ਹੈ ਪੰਜਾਬ ਦੇ ਵਿੱਚ?
ਬਿਲਕੁਲ ਨਹੀਂ,
ਕਿਉਂਕਿ ਲਗਾਤਾਰ ਹੀ ਜੇ ਕਾਫੀ ਇਨਸੀਡੈਂਟ ਵੇਖੇ ਜਾਣ ਤੇ ਕਾਫੀ ਇਨਸੀਡੈਂਟ ਹੋਏ ਨੇ, ਥੱਪੜ ਵਾਲਾ ਮਾਮਲਾ ਸਾਹਮਣੇ ਆਇਆ, ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ, ਤੁਹਾਨੂੰ ਲੱਗਦਾ ਤਵੱਜੋ ਘਟਾ ਦੇਣੀ ਚਾਹੀਦੀ ਹੈ?
ਬਿਲਕੁਲ ਤਵੱਜੋ ਘਟਾਉਣੀ ਚਾਹੀਦੀ, ਇਹਨੂੰ ਐਡਾ ਮੂੰਹ ਹੀ ਨਹੀਂ ਲਾਉਣਾ ਚਾਹੀਦਾ, ਕਿਉਂਕਿ ਇਹਦਾ ਸਟੈਂਡਰਡ ਥੋੜੀ ਆਪਣੇ ਨਾਲ ਦਾ ਕੋਈ। ਇਹ ਦੇਖੋ, ਇੱਕ ਪਾਗਲ ਬੰਦਾ ਉਹ ਕਿਸੇ ਤੇ ਰੋੜਾ ਮਾਰ ਦਿੰਦਾ ਚੁੱਕ ਕੇ, ਕਿਸੇ ਤੇ ਕੁਛ ਕਰ ਦਿੰਦਾ, ਤੇ ਇਹੋ ਜਿਹੇ ਪਾਗਲ ਬੰਦੇ ਨੂੰ ਨਹੀਂ ਛੇੜਨਾ ਚਾਹੀਦਾ। ਤੁਸੀਂ ਜਦੋਂ ਦੇਖੋ ਕਿਸੇ ਪਾਗਲ ਬੰਦੇ ਨੂੰ ਛੇੜੋਗੇ, ਉਹਦਾ ਸੰਤੁਲਨ ਵਿਗੜਿਆ ਹੁੰਦਾ ਵਾ, ਤੇ ਉਹਨੂੰ ਛੇੜਨਾ ਨਹੀਂ ਚਾਹੀਦਾ। ਇਸ ਕਰਕੇ ਜੇ ਇਹਦਾ ਸੰਤੁਲਨ ਸਹੀ ਹੁੰਦਾ ਤੇ ਮੰਡੀ ਦੇ ਲੋਕਾਂ ਦੇ ਮਸਲੇ ਚੁੱਕਣੇ ਸੀ, ਉੱਥੋਂ ਦੇ ਲੋਕਾਂ ਨੇ ਜਿਤਾਇਆ ਸੀ। ਉਹ ਕਿਤੇ ਵਿਚਾਰਿਆਂ ਨੇ ਚਲੋ ਦਇਆ ਕਰਕੇ ਜਿਤਾਤਾ ਵੀ ਪਤਾ ਨਹੀਂ ਕੋਈ ਸੁਣੂਗੀ ਗੱਲਬਾਤ, ਕੋਈ ਕਰੂਗੀ। ਇਹਨੇ ਕਰਨਾ ਕੁਰਨਾ ਤੇ ਕੀ, ਆਏ ਦਿਨ ਨਫ਼ਰਤ, ਆਏ ਦਿਨ ਨਫ਼ਰਤ, ਕਿਤੇ ਨਾ ਕਿਤੇ ਨਫ਼ਰਤ ਔਰ ਨਫ਼ਰਤ ਹੀ ਇਹਨੇ ਬੀਜੀ ਆ, ਹੋਰ ਕੁਝ ਨਹੀਂ।
ਲੇਕਿਨ ਲੇਕਿਨ ਬੀਜੇਪੀ ਦੇ ਤੇ ਵੱਡੇ ਜਿਹੜੇ ਲੀਡਰ ਸੀਗੇ, ਉਹਨਾਂ ਤੇ ਖੁਦ ਮਾਈ ਕੰਟਰੀ ਮਾਈ ਰਾਈਟ ਦੇ ਵਿੱਚ ਲਿਖਿਆ, ਐਲ ਕੇ ਅਡਵਾਨੀ ਉਹਨਾਂ ਨੇ ਲਿਖਿਆ ਵਾ ਕਿ ਅਸੀਂ ਪ੍ਰੈਸ਼ਰ ਕੀਤਾ ਸੀਗਾ ਕਾਂਗਰਸ ਦੇ ਉੱਤੇ, ਉਸ ਤੋਂ ਬਾਅਦ ਹੀ ਇਹ ਅਟੈਕ ਹੋਇਆ। ਤੁਹਾਨੂੰ ਲੱਗਦਾ ਹੈ ਕਿ ਉਹਨੂੰ ਵੀ ਹੁਣ ਡੈਮੇਜ ਜਿਹੜਾ ਸੀਗਾ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ, ਇਹ ਜੋ ਮਰਜ਼ੀ ਕਰੀ ਜਾਣ, ਤੁਹਾਨੂੰ ਇੱਕ ਗੱਲ ਦੱਸਾਂ ਮੈਂ, ਸਮਾਂ ਸਮਾਂ ਸਮਰੱਥ, ਸਮਾਂ ਕਦੀ ਇੱਕੋ ਜਿਹਾ ਨਹੀਂ ਰਿਹਾ। ਇੱਥੇ ਅਬਦਾਲੀ ਵਰਗੇ ਆਏ, ਔਰੰਗਜ਼ੇਬ ਵਰਗੇ ਆਏ, ਇੱਥੇ ਜ਼ਕਰੀਆ ਖਾਨ ਵਰਗੇ ਆਏ, ਇੱਥੇ ਬਹੁਤ ਕੁਝ ਹੋਇਆ। ਇਸ ਦੇਸ਼ ਦਾ ਇਤਿਹਾਸ ਬਹੁਤ ਵੱਡਾ, ਔਰ ਜਦੋਂ ਇਹੋ ਜਿਹੇ ਆਉਂਦੇ ਆ ਤੇ ਇਹਨਾਂ ਦਾ ਕਦੀ ਨਾਂ ਸੁਣਿਆ ਤੁਸੀਂ? ਕਦੀ ਮੇਰੇ ਹਿਸਾਬ ਨਾਲ ਤੁਹਾਨੂੰ ਘਟੀਆ ਤੇ ਘਟੀਆ ਬੰਦੇ ਦਾ ਨਾਮ ਤੁਹਾਨੂੰ ਸੁਣਨ ਲਈ ਨਹੀਂ ਮਿਲੂਗਾ। ਅੱਜ ਔਰੰਗਜ਼ੇਬ ਦੀ ਕਬਰ ਤੇ ਦੀਵਾ ਬਾਲਣ ਵਾਲਾ ਨਹੀਂ ਕੋਈ ਹੈਗਾ, ਔਰ ਉਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਤਖਤ ਆ ਨਾ, ਜਿੱਥੇ ਉਹਨਾਂ ਦੇ ਸ਼ਹਾਦਤ ਪਾਈ ਬੱਚਿਆਂ ਨੇ, ਜਿੱਥੇ ਉਹਨਾਂ ਦੇ ਪਿਆਰਿਆਂ ਨੇ, ਉੱਥੇ ਮੇਲੇ ਲੱਗਦੇ, ਸਿਰ ਝੁਕਦੇ ਆ। ਔਰ ਸਿਰ ਕਿੱਥੇ ਝੁਕਦੇ ਆ? ਜੋ ਧਰਮ ਲਈ, ਆਪਣੇ ਦੇਸ਼ ਲਈ ਲੜਦਾ ਵਾ। ਔਰ ਜਿਹੜਾ ਜਿਹੜੇ ਲੋਕ ਕਰਦੇ ਅਤਿਆਚਾਰ ਕਿਸੇ ਤੇ, ਉੱਥੇ ਹਮੇਸ਼ਾ ਹੀ ਤੁਸੀਂ ਦੇਖ ਲਿਓ ਲੋਕ ਪਰੇ ਨੂੰ ਮੂੰਹ ਕਰਕੇ ਲੰਘ ਜਾਣਗੇ। ਇਹਨਾਂ ਦੀ ਨਫ਼ਰਤ ਆ ਨਾ, ਜਿਹੜੀ ਨਫ਼ਰਤ ਦੀ ਦੁਕਾਨ ਇਹਨਾਂ ਖੋਲੀ ਆ, ਉਹ ਥੋੜੇ ਦਿਨਾਂ ਦੀ ਆ, ਉਹ ਘੜਾ ਭਰ ਗਿਆ, ਹੁਣ ਕਿਤੇ ਵੀ ਟੁੱਟ ਜਾਣਾ, ਕਿਉਂਕਿ ਤੁਸੀਂ ਦੇਖ ਹੀ ਲਿਆ ਹਾਲਾਤ ਕੈਸੇ ਬਣਾਤੇ। ਅੱਜ ਸਾਡੇ ਦੇਸ਼ ਦੇ ਲੋਕ ਜਿਹੜੇ ਆ ਛੱਡ ਛੱਡ ਕੇ ਸਾਡੇ ਦੇਸ਼ ਨੂੰ ਬਾਹਰ ਜਾ ਰਹੇ ਆ। ਹਰ ਦੇਸ਼ ਨਾਲ ਲੜਾਈ। ਜੇ ਕੋਈ ਕਹਿੰਦਾ ਸਾਨੂੰ ਰੋਜ਼ਗਾਰ ਦਿਓ, ਕਹਿੰਦੇ ਚਾਈਨਾ ਕਿੰਨਾ ਅੱਗੇ ਆ ਗਿਆ। ਲੋਕੀ ਕਹਿੰਦੇ ਵੀ ਸਾਡੇ ਲੋਕਾਂ ਨੂੰ ਮੈਡੀਕਲ ਸਹੂਲਤਾਂ ਨਹੀਂ ਮਿਲਦੀਆਂ, ਸਾਡੇ ਲੋਕ ਧਰਨਿਆਂ ਤੇ ਬੈਠੇ ਆ, ਸਾਡੇ ਲੋਕ ਬਾਹਰ ਜਾਈ ਜਾਂਦੇ, ਕਹਿੰਦੇ ਆ ਪਾਕਿਸਤਾਨ ਸਾਡੇ ਅਗਾੜੀ ਆਈ ਜਾਂਦਾ, ਉਹ ਸਾਡੇ ਤੇ ਹਮਲਾ ਕਰ ਰਿਹਾ, ਉਹ ਅੱਤਵਾਦੀ ਭੇਜ ਰਿਹਾ। ਸਾਡਾ ਧਿਆਨ ਡਿਵਾਈਡ ਕੀਤਾ ਜਾ ਰਿਹਾ, ਕਦੀ ਬੰਗਲਾਦੇਸ਼ ਦੇ ਨਾਲ, ਕਦੀ ਸ਼੍ਰੀਲੰਕਾ ਦੇ ਨਾਲ, ਕਦੀ ਅ, ਅਮਰੀਕਾ ਦੇ ਨਾਲ, ਕਦੀ ਕੈਨੇਡਾ ਦੇ ਨਾਲ। ਸਾਡੇ ਦੇਸ਼ ਦੇ ਹਾਲਾਤ ਇਹਨਾਂ ਲੋਕਾਂ ਨੇ ਐਸੇ ਬਣਾਤੇ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ, ਦੇਸ਼ ਚਲਾਉਣ ਦੇ ਕਾਬਲ ਨਹੀਂ ਸੀ। ਇਹਨਾਂ ਧਰਮ ਦੇ ਨਾਮ ਤੇ ਰਾਜਨੀਤੀ ਕਰਕੇ ਅੱਜ ਸਾਡੇ ਦੇਸ਼ ਨੂੰ ਗਲਤ ਦਿਸ਼ਾ ਦੇ ਦਿੱਤੀ। ਸਾਡਾ ਦੇਸ਼ ਤਰੱਕੀ ਦੇ ਰਾਹਾਂ ਤੇ ਸੀ, ਪਰ ਜਿਸ ਵੇਲੇ ਦੇ ਡਾਕਟਰ ਮਨਮੋਹਨ ਸਿੰਘ ਜੀ ਤੋਂ ਬਾਅਦ ਇਹਨਾਂ ਜੋ ਪੰਜਾਬ ਦਾ ਬੇੜਾ ਗਰਕ ਕੀਤਾ, ਜੋ ਹਾਲਾਤ ਤੁਸੀਂ ਦੇਖ ਲਏ, ਇਹੋ ਇਹੋ ਜਿਹੇ ਬੇਵਕੂਫ ਲਿਆ ਕੇ ਇਹਨਾਂ ਨੇ ਮੈਂਬਰ ਪਾਰਲੀਮੈਂਟ ਬਣਾਤੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿੱਥੇ ਕੀ ਕਹਿਣਾ ਵਾ। ਉਹ ਜਦੋਂ ਬੋਲਦੇ ਆ ਜ਼ਹਿਰ ਹੀ ਉਗਲਦੇ, ਜ਼ਹਿਰ ਹੀ ਉਗਲਦੇ। ਇਹੋ ਜਿਹੇ ਹਾਲਾਤ ਅਸੀਂ ਕਦੀ ਆਸ ਨਹੀਂ ਸੀ ਕੀਤੀ ਵੀ ਇਹੋ ਜਿਹੇ ਲੋਕ ਵੀ ਸਾਨੂੰ ਵੇਖਣੇ ਪੈਣਗੇ।
ਲੇਕਿਨ ਜਿਸ ਤਰ੍ਹਾਂ ਦੇ ਤੁਸੀਂ ਕਮੈਂਟ ਸੁਣੇ ਹੋਣਗੇ, ਜਿਸ ਜਗ੍ਹਾ ਤੇ ਮੂਵੀ ਲੱਗੀ ਆ, ਤੁਸੀਂ ਵੀ ਅ, ਅ, ਵੀ ਸੁਣੇ ਹੋਣਗੇ ਕਿ ਲੋਕ ਕੀ ਕਹਿ ਰਹੇ। ਤੁਹਾਨੂੰ ਲੱਗਦਾ ਕਿ ਲੋਕ ਜੋ ਜੱਜਮੈਂਟ ਦੇ ਰਹੇ ਨੇ, ਕਹਿੰਦੇ ਕਿ ਮੂਵੀ ਠੀਕ ਹੈ, ਜੋ ਸਿਸਟਮ ਹੈਗਾ ਠੀਕ ਹੈਗਾ, ਤੁਹਾਨੂੰ ਲੱਗਦਾ ਕਿ ਉਹ ਠੀਕ ਸੀ?
ਜੇ ਚਾਰ ਲੋਕ ਕਹਿੰਦੇ ਆ ਤੇ ਲੱਖਾਂ ਲੋਕ ਜਿਹੜੇ ਆ ਉਹ ਕਹਿ ਰਹੇ ਵੀ ਗਲਤ ਆ। ਮੂਵੀ ਉੱਥੇ ਬਣਾਈ ਜਾਂਦੀ ਆ ਜਿੱਥੇ ਤੁਹਾਨੂੰ ਪਤਾ ਹੋਵੇ, ਨੌਲੇਜ ਹੋਵੇ। ਤੁਸੀਂ ਸੰਤ ਜਰਨੈਲ ਸਿੰਘ ਬਾਰੇ ਕੀ ਜਾਣਦੇ ਜੇ? ਤੁਸੀਂ ਇੰਦਰਾ ਗਾਂਧੀ ਬਾਰੇ ਕੀ ਜਾਣਦੇ ਜੇ? ਤੁਸੀਂ ਕਿਸੇ ਬਾਰੇ ਕੀ ਜਾਣਦੇ ਜੇ? ਜਦੋਂ ਤੁਸੀਂ ਕਿਸੇ ਬਾਰੇ ਜਾਣਦੇ ਹੀ ਨਹੀਂ, ਫਿਰ ਉਸ ਦੇ ਕਿਰਦਾਰ ਨੂੰ ਵਿਖਾਉਣ ਦੀ ਜ਼ਰੂਰਤ ਕੀ ਪੈ ਗਈ? ਉਸ ਕਾਂਗਰਸ ਨੂੰ ਬੈਠ ਕੇ ਤੁਸੀਂ ਗਾਲਾਂ ਕੱਢਦੇ ਜੇ, ਉਹਨਾਂ ਦੇ ਪਰਿਵਾਰ ਨੂੰ, ਰਾਹੁਲ ਗਾਂਧੀ ਨੂੰ, ਪ੍ਰਿਯੰਕਾ ਗਾਂਧੀ ਜੀ ਨੂੰ ਤੁਸੀਂ ਮਾੜਾ ਕਹਿੰਦੇ ਜੇ, ਕਹਿੰਦੇ ਜੀ ਉਹਨਾਂ ਨੂੰ ਪਤਾ ਕੱਖ ਨਹੀਂ। ਫਿਰ ਤੁਸੀਂ ਉਹਨਾਂ ਦੇ ਪਰਿਵਾਰ ਦੇ ਕਰੈਕਟਰ ਵੀ ਕਰਦੇ ਜੇ। ਫਿਰ ਐਡਾ ਕੀ ਤੁਹਾਨੂੰ ਕਾਂਗਰਸ ਦੇ ਨਾਲ ਪਿਆਰ ਆ? ਮੈਂਬਰ ਪਾਰਲੀਮੈਂਟ ਤੁਸੀਂ ਬੀਜੇਪੀ ਦੇ, ਤੁਸੀਂ ਵਿਖਾਉਣਾ ਸੀ ਨਾ ਮਨੀਪੁਰ 'ਚ ਦੰਗੇ ਕਿੱਦਾਂ ਹੋਏ, ਤੁਸੀਂ ਵਿਖਾਉਣਾ ਸੀ ਤੁਸੀਂ ਸਾਢੇ ਸੱਤ ਸੌ ਕਿਸਾਨ ਕਿੱਦਾਂ ਮਰਵਾਏ, ਉਹ ਮੂਵੀ ਬਣਾਉਂਦੇ, ਉਹ ਤੁਹਾਡੇ ਤੇ ਫੱਬਦੀ ਸੀ। ਤੁਸੀਂ ਦਿਖਾਉਣਾ ਸੀ ਵੀ ਦਿੱਲੀ ਦੇਸ਼ ਦੀ ਰਾਜਧਾਨੀ ਦੇ ਵਿੱਚ ਮੁਸਲਮਾਨਾਂ ਨੂੰ ਠੁੱਡ ਕਿੱਦਾਂ ਮਾਰੇ, ਸ਼ਾਹੀਨ ਬਾਗ 'ਚ ਕਿੱਦਾਂ ਤੁਸੀਂ ਤਸੀਹੇ ਦਿੱਤੇ, ਕਿੱਦਾਂ ਤੁਸੀਂ ਤਿੰਨ ਸੌ ਸੱਤਰ ਜਿਹੜੀ ਧਾਰਾ ਤੋੜੀ, ਤੁਸੀਂ ਗੁੰਡਾਗਰਦੀ ਦਾ ਨੰਗਾ ਨਾਚ ਧਰਮ ਦੇ ਨਾਮ ਤੇ ਕਿੱਦਾਂ ਵੰਡੀਆਂ ਪਾਉਂਦੇ, ਕਿੱਦਾਂ ਦੰਗੇ ਕਰਾਉਂਦੇ, ਤੁਸੀਂ ਉਹ ਵਿਖਾਓ ਨਾ ਵੀ ਤੁਸੀਂ ਕਿੱਦਾਂ ਨਸਲ ਕੁਸ਼ੀਆਂ ਕਰਦੇ ਜੇ। ਉਹ ਚੀਜ਼ਾਂ ਕਿਉਂ ਨਹੀਂ ਵਿਖਾਉਂਦੇ? ਕਿੱਦਾਂ ਤੁਸੀਂ ਸਰਕਾਰਾਂ ਤੋੜਦੇ ਜੇ, ਕਿੱਦਾਂ ਚੁਣੇ ਮੁੱਖ ਮੰਤਰੀ ਅੰਦਰ ਦਿੰਦੇ, ਉਹਨਾਂ ਤੇ ਫਿਲਮ ਬਣਾਓ, ਉਹ ਤੇ ਸ਼ੋਭਾ ਦਿੰਦੀ ਤੁਹਾਨੂੰ ਫਿਲਮ। ਆਹ ਫਿਲਮਾਂ ਬਣਾਉਣ ਦਾ ਕੀ ਫਾਇਦਾ ਤੁਹਾਨੂੰ? ਇਹ ਫਿਲਮ ਤੇ ਤੁਹਾਡੇ ਨਾਲ ਕੋਈ ਦੂਰ ਦੂਰ ਤੱਕ ਵਾਹ ਵਾਸਤਾ ਨਹੀਂ, ਨਾ ਕਾਂਗਰਸ ਦਾ ਤੇ ਨਾ ਸਿੱਖਾਂ ਦਾ। ਇਸ ਕਰਕੇ ਇਹ ਫਿਲਮਾਂ ਤੋਂ ਦੂਰ ਰਹੋ। ਇਹ ਤੁਹਾਡਾ ਨਹੀਂ ਬਣਦਾ ਫਰਜ਼, ਤੁਹਾਡਾ ਹੱਕ ਹੀ ਨਹੀਂ, ਤੁਹਾਡਾ ਲੈਣਾ ਦੇਣਾ ਹੀ ਨਹੀਂ। ਕੰਮ ਤੁਸੀਂ ਪੁੱਠੇ ਕਰਨ ਡਏ ਜੇ ਤੇ ਲੋਕ ਤੁਹਾਡਾ ਸਾਥ ਕਿੱਥੋਂ ਦਊਗੇ? ਇਸ ਕਰਕੇ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਨਫ਼ਰਤ ਦੀ ਦੁਕਾਨ ਇਹਨਾਂ ਖੋਲੀ ਆ, ਨਫ਼ਰਤ ਫੈਲਾਉਣਾ ਇਹਨਾਂ ਦਾ ਕੰਮ ਆ। ਇਹ ਥੋੜਾ ਟਾਈਮ ਹੀ ਚੱਲਣਾ, ਜ਼ਿਆਦਾ ਟਾਈਮ ਨਹੀਂ ਚੱਲਣਾ।
ਬਿਲਕੁਲ ਬਿਲਕੁਲ। ਸੋ ਇਹ ਨਸ਼ੇ ਅ, ਜਿਹੜਾ ਹੈ ਨਫ਼ਰਤ ਦਾ ਜਿਹੜਾ ਬਾਜ਼ਾਰ ਹੈ ਉਹ ਜ਼ਰੂਰ ਖੋਲਿਆ ਗਿਆ ਹੈ, ਇਹ ਕਹਿਣਾ ਹੈ ਸਰਬਜੀਤ ਸਿੰਘ ਸੋਨੂ ਜੰਡਿਆਲਾ ਹੋਣਾ ਦਾ ਔਰ ਓਬੀਸੀ ਦੇ ਪੰਜਾਬ ਪ੍ਰਧਾਨ ਨੇ, ਅਤੇ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇਹ ਮੂਵੀ ਨੂੰ ਲੈ ਕੇ ਜੇਕਰ ਕਿਸੇ ਦਾ ਵਾਹ ਵਾਸਤਾ ਹੀ ਨਹੀਂ ਹੈ ਤਾਂ ਉਸ ਨੂੰ ਇਹ ਮੂਵੀ ਨਹੀਂ ਕਰਨੀ ਚਾਹੀਦੀ। ਦੂਸਰੇ ਪਾਸੇ ਲਗਾਤਾਰ ਹੀ ਕੰਗਨਾ ਰਣੌਤ ਵੱਲੋਂ ਟਵੀਟ ਤੇ ਟਵੀਟ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਹੀ ਇੱਕ ਵਾਰ ਫਿਰ ਤੋਂ ਪੰਜਾਬੀਆਂ ਨੂੰ ਭੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਇਹ ਮੂਵੀ ਤੋਂ ਬਾਅਦ ਕੀ ਕੰਗਨਾ ਰਣੌਤ ਨੂੰ ਕੋਈ ਸਬਕ ਸਾਹਮ- ਆਉਂਦਾ ਹੈ ਜਾਂ ਨਹੀਂ ਆਉਂਦਾ, ਜਾਂ ਕਾਂਗਰਸ ਪਾਰਟੀ ਵੱਲੋਂ ਜਿਸ ਤਰ੍ਹਾਂ ਦੇ ਉਹਨਾਂ ਤੇ ਸਵਾਲ ਚੁੱਕੇ ਗਏ ਨੇ ਉਸ ਨੂੰ ਲੈ ਕੇ ਕੁਛ ਨਾ ਕੁਛ ਸਮਝ ਆ ਪਾਉਂਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਜੋ ਕੰਗਨਾ ਰਣੌਤ ਦੀ ਫਿਲਮ ਹੈ ਐਮਰਜੈਂਸੀ, ਉਹ ਪੰਜਾਬ ਵਿੱਚ ਪੂਰੀ ਤਰ੍ਹਾਂ ਨਾਲ ਸੁਪਰ ਫਲੋਪ ਹੁੰਦੀ ਹੋਈ ਨਜ਼ਰ ਆਈ ਹੈ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.